ਕਿਸਾਨ ਪਿੰਡਾਂ ਦੇ ਵਿੱਚ ਖੇਤੀਬਾੜੀ ਕਰਦੇ ਆ, ਬਹੁਤ ਹੀ ਮੰਨ ਲਓ ਵੀ ਉਹਨਾਂ ਦਾ ਇਹ ਕੰਮ ਚੱਲਦਾ ਆਉਂਦਾ, ਬਹੁਤ ਪੁਰਾਣਾ ਦਾਦੇ ਪੜਦਾਦਿਆਂ ਦਾ ਚੱਲਦਾ ਆਉਂਦਾ। ਤਾਂ ਜਿੱਦਾਂ ਕਿ ਹੁਣ ਵੀ ਆ, ਕੁਛ ਕੁ ਖੁਸ਼ ਨੇ, ਕੁਛ ਕੁ ਦੁਖੀ ਨੇ, ਹੈ ਨਾ। ਤਾਂ ਇੱਦਾਂ ਦਾ ਹੀ ਸਰਕਲ ਉਦੋਂ ਚੱਲਦਾ। ਤਾਂ ਉਦੋਂ ਇੱਕ ਪਿੰਡ ਦੇ ਵਿੱਚ ਅਨਾਉਂਸਮੈਂਟ ਹੁੰਦੀ ਆ ਵੀ ਕੋਈ ਸ਼ਹਿਰ ਦਾ ਪਾਰਟੀ ਆਈ ਆ ਸ਼ਹਿਰ ਤੋਂ, ਉਹ ਇੱਥੇ ਬਿਜ਼ਨਸ ਕਰਨਾ ਚਾਹੁੰਦੇ ਆ, ਵੀ ਆਪਣਾ ਜਿਹੜਾ ਇਲਾਕਾ ਇਹ ਇਹਨੂੰ ਉੱਪਰ ਚੱਕਣ ਲਈ ਉਹ ਸ਼ਹਿਰ ਤੋਂ ਪਾਰਟੀ ਆਈ ਆ। ਸੋ ਸੋ ਵੀ ਉਹਦੇ ਚੱਕਰ 'ਚ ਕੱਲ੍ਹ ਨੂੰ ਮੀਟਿੰਗ ਰੱਖੀ ਗਈ ਆ ਪਿੰਡ ਦੇ ਥੜੇ 'ਤੇ, ਪੰਚਾਇਤ ਦੀ ਜਗ੍ਹਾ 'ਤੇ। ਤਾਂ ਸਾਰੇ ਲੋਕ ਉੱਥੇ ਇਕੱਠੇ ਹੋ ਜਾਂਦੇ ਆ ਜ਼ਿਮੀਂਦਾਰ, ਕਿਉਂਕਿ ਹਰੇਕ ਨੂੰ ਲਾਲਚ ਹੁੰਦਾ ਵੀ ਚਲੋ ਕੁਛ ਨਾ ਕੁਛ ਵੱਧ ਕਮਾਈ ਹੋਊਗੀ, ਹੈ ਨਾ। ਤਾਂ ਚਲੋ ਜੀ ਇੱਦਾਂ ਹੀ ਇਕੱਠ ਹੋਇਆ ਉੱਥੇ। ਜਦੋਂ ਇਕੱਠ 'ਚ ਸਾਰੇ ਪਿੰਡ ਦੇ ਸੂਝਵਾਨ ਯੂਥ, ਬੀਬੀਆਂ, ਭੈਣਾਂ ਸਭ, ਨਰੇਗਾ ਮਨਰੇਗਾ ਸਭ ਉੱਥੇ ਇਕੱਠੇ ਹੋ ਗਏ। ਜਦੋਂ ਇਕੱਠੇ ਹੋ ਗਏ ਤਾਂ ਜਿਹੜਾ ਬੰਦਾ ਮੰਨ ਲਓ ਵੀ ਸ਼ਹਿਰ ਦੀ ਪਾਰਟੀ ਕਹਿੰਦੇ ਸੀ ਵੀ ਆਈ ਆ, ਉਹ ਕਹਿੰਦਾ ਵੀ ਦੇਖੋ, ਮੈਂ ਇੱਥੇ ਤੁਹਾਡੇ ਨਾਲ ਬਿਜ਼ਨਸ ਕਰਨਾ ਚਾਹੁੰਦਾ। ਤਾਂ ਉੱਥੇ ਪਿੰਡ ਦਾ ਸਰਪੰਚ, ਲੰਬੜਦਾਰ ਕਹਿੰਦੇ ਵੀ ਦੱਸੋ, ਅਸੀਂ ਤੁਹਾਡੇ ਵਾਸਤੇ ਕੀ ਕਰ ਸਕਦੇ ਹਾਂ? ਉਹ ਕਹਿੰਦਾ ਵੀ ਕਰਨਾ ਤੁਸੀਂ ਇੱਕ ਛੋਟਾ ਜਿਹਾ ਕੰਮ ਆ, ਤੁਹਾਡਾ ਜਿਹੜਾ ਪਿੰਡ ਆ ਇਹਨੂੰ ਤੁਸੀਂ ਜੰਗਲ ਕਰਕੇ ਬਹੁਤ ਹੀ ਮੰਨ ਲਓ ਵੀ ਦੁਰਭਾਗਿਆ ਸਮਝਦੇ ਆ, ਵੀ ਇੱਥੇ ਜੰਗਲੀ ਜਾਨਵਰ ਨੇ ਜਿਹੜਾ ਉਹ ਆ ਕੇ ਤੁਹਾਡਾ ਨੁਕਸਾਨ ਕਰਦੇ ਨੇ। ਉਹ ਕਹਿੰਦੇ ਵੀ ਹਾਂ, ਬਿਲਕੁਲ ਸਹੀ ਗੱਲ ਆ, ਵੀ ਸਾਡਾ ਨੁਕਸਾਨ ਹਰੇਕ ਸਾਲ ਹੁੰਦਾ ਇੱਥੇ, ਵੀ ਉੱਧਰੋਂ ਫਸਲ ਪੱਕ ਜਾਂਦੀ, ਉੱਧਰੋਂ ਜਾਨਵਰ ਤੋੜ ਦਿੰਦੇ ਨੇ, ਮਿੱਧ ਦਿੰਦੇ ਨੇ ਫਸਲ। ਤਾਂ ਉਹ ਕਹਿੰਦਾ ਵੀ ਉਦਾਸ ਨਾ ਹੋਵੋ ਤੁਸੀਂ, ਇਹਦਾ ਹੱਲ ਆਪਣੇ ਕੋਲ ਹੈਗਾ। ਉਹ ਕਹਿੰਦੇ ਵੀ ਕੀ? ਕਹਿੰਦਾ ਵੀ ਸਭ ਤੋਂ ਵੱਧ ਨੁਕਸਾਨ ਤੁਹਾਨੂੰ ਬਾਂਦਰ ਕਰਦੇ ਨੇ। ਉਹ ਕਹਿੰਦੇ ਵੀ ਹਾਂ, ਬਾਂਦਰ ਸਾਡਾ ਨੁਕਸਾਨ ਬਹੁਤ ਕਰਦੇ ਨੇ। ਉਹ ਕਹਿੰਦਾ ਵੀ ਜਿਹੜਾ ਵੀ ਬੰਦਾ ਇੱਕ ਬਾਂਦਰ ਫੜ ਕੇ ਲਿਆਊਗਾ, ਉਹ ਤੋਂ ਮੈਂ ਇੱਕ ਬਾਂਦਰ ਇੱਕ ਹਜ਼ਾਰ ਰੁਪਈਏ ਦਾ ਲਊਂਗਾ। ਤਾਂ ਹੁਣ ਪਿੰਡ ਦੇ ਲੋਕ ਸੋਚਣ ਲੱਗ ਗਏ ਵੀ ਜੇ ਆਪਾਂ ਡੇਲੀ ਦੇ ਦੋ ਬਾਂਦਰ ਫੜ ਕੇ ਦੇ ਤੇ ਦੋ ਹਜ਼ਾਰ, ਤਿੰਨ ਫੜ ਤੇ ਤਿੰਨ ਹਜ਼ਾਰ। ਤਾਂ ਉਹ ਕਹਿੰਦਾ ਵੀ ਜਿੰਨੇ ਵੱਧ ਤੋਂ ਵੱਧ ਫੜ ਸਕਦੇ ਹੋ ਤੁਹਾਡੀ ਇੱਛਾ, ਪਰ ਬਾਂਦਰ ਦੇ ਹਿਸਾਬ ਨਾਲ ਤੁਹਾਨੂੰ ਇੱਕ ਹਜ਼ਾਰ ਰੁਪਈਆ ਮਿਲੂਗਾ। ਤਾਂ ਚਲੋ ਜੀ, ਡੀਲ ਉਹਨਾਂ 'ਚ ਤੈਅ ਹੋ ਗਈ, ਐਗਰੀਮੈਂਟ ਉਹਨਾਂ ਨੇ ਸਾਈਨ ਕਰਿਆ ਆਪਦਾ, ਅਤੇ ਪਿੰਡ ਦੇ ਲੋਕਾਂ ਨੇ ਬਾਂਦਰ ਫੜੇ। ਫੜ ਕੇ ਬਾਂਦਰ ਉਹ ਬੰਦੇ ਨੇ ਉਹਨਾਂ ਨੂੰ ਇੱਕ ਬਾਂਦਰ ਦੇ ਹਿਸਾਬ ਨਾਲ ਹਜ਼ਾਰ ਰੁਪਈਆ ਦੇਈ ਗਿਆ ਅਤੇ ਉਹਨੇ ਪਿੰਜਰਾ ਲਾ ਲਿਆ। ਹੁਣ ਜਿੰਨੇ ਮੋਟੇ ਮੋਟੇ ਬਾਂਦਰ ਸੀ ਉਹਨਾਂ ਨੇ ਸਭ ਇਕੱਠੇ ਕਰ ਲਏ, ਪਿੰਜਰੇ 'ਚ ਕੈਦ ਕਰ ਲਏ। ਤਾਂ ਥੋੜ੍ਹੇ ਦਿਨ ਬਾਅਦ ਕੀ ਦੇਖਦਾ ਉਹ ਵੀ ਹੁਣ ਬਾਂਦਰ ਘੱਟ ਗਏ। ਤਾਂ ਉਹ ਲੋਕਾਂ ਨੂੰ ਕਹਿੰਦਾ ਵੀ ਹੁਣ ਇੱਦਾਂ ਕਰੋ ਵੀ ਮੇਰੀ ਕੰਪਨੀ ਨੂੰ ਬਾਂਦਰਾਂ ਦੀ ਬਹੁਤ ਲੋੜ ਆ, ਵੀ ਮੈਂ ਇਕੱਠੇ ਬਾਹਰ ਲੈ ਕੇ ਜਾਣੇ ਆ ਬਾਂਦਰ, ਵੀ ਹਜ਼ਾਰਾਂ 'ਚ ਆ ਬਾਂਦਰ ਹੋ ਜਾਊਗਾ। ਤਾਂ ਉਹ ਕਹਿੰਦੇ ਵੀ ਫੇਰ ਬਾਂਦਰ ਤਾਂ ਹੁਣ ਹੈ ਨਹੀਂ। ਉਹ ਕਹਿੰਦਾ ਵੀ ਹੁਣ ਇਹ ਆ ਗੱਲ, ਜਿਹੜਾ ਹੁਣ ਬਾਂਦਰ ਫੜੂਗਾ ਉਹਨੂੰ ਇੱਕ ਬਾਂਦਰ ਦਾ ਦੋ ਹਜ਼ਾਰ ਰੁਪਈਆ।
ਤਾਂ ਹੁਣ ਲੋਕਾਂ ਨੇ ਕੀ ਕਰਿਆ, ਫਟਾਫਟ ਭਾਈ ਜੰਗਲ ਫੇਰ ਫੋਲਤਾ। ਜਦ ਦੋ ਹਜ਼ਾਰ ਦੇ ਹਿਸਾਬ ਨਾਲ ਉਹਨੇ ਕਿਹਾ ਤਾਂ ਲੋਕਾਂ ਨੇ ਜੀ ਮਾਰੋ ਮਾਰ ਬਾਂਦਰ ਲੱਭਣਾ ਸ਼ੁਰੂ ਕਰਤਾ। ਚਲੋ ਜੀ, ਫੇਰ ਕੁਛ ਨਾ ਕੁਛ ਬਾਂਦਰ ਉਹਨਾਂ ਨੇ ਫੜ ਕੇ ਉਹਨੂੰ ਦਿੱਤੇ। ਉਹ ਦੋ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਬਾਂਦਰ ਦੇਈ ਗਿਆ। ਤਾਂ ਬਾਂਦਰ ਫੇਰ ਘੱਟ ਗਏ। ਤਾਂ ਲੋਕ ਜਦੋਂ ਫੇਰ ਆਪੋ ਆਪਣੇ ਕੰਮ ਕਰਨ ਲੱਗੇ ਤਾਂ ਉਹ ਬੰਦੇ ਨੇ ਫੇਰ ਆਖਰੀ ਦਾਅ ਖੇਲਿਆ। ਕਹਿੰਦਾ ਵੀ ਹੁਣ ਜਿਹੜਾ ਬੰਦਾ ਬਾਂਦਰ ਮੈਨੂੰ ਫੜ ਕੇ ਦਊਗਾ ਤਾਂ ਇੱਕ ਬਾਂਦਰ ਦਾ ਤਿੰਨ ਹਜ਼ਾਰ ਰੁਪਈਆ ਦਊਂਗਾ ਮੈਂ। ਤਾਂ ਲੋਕ ਤਾਂ ਖੇਤੀਬਾੜੀ ਛੱਡ ਕੇ ਜੰਗਲ 'ਚ ਬਹਿ ਗਏ, ਜਿੱਥੇ ਵੀ ਬਾਂਦਰ ਟੱਕਰਿਆ ਕਰੇ ਜਾਲ ਸਿੱਟਿਆ ਕਰਨ, ਫੜ ਲਿਆਇਆ ਕਰਨ, ਚੱਲ ਉਹਦੇ ਕੋਲ ਉਹ ਤਿੰਨ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਬਾਂਦਰ ਦਾ ਦੇ ਦਿਆ ਕਰੇ। ਚਲੋ ਇੱਦਾਂ ਇਕੱਠੇ ਕਰਦੇ ਕਰਦੇ ਉਹਨੇ ਜੀ ਸਾਰੇ ਜੰਗਲ ਦੇ ਬਾਂਦਰ ਇਕੱਠੇ ਕਰ ਲਏ, ਪਿੰਜਰੇ 'ਚ ਕੈਦ ਕਰ ਲਏ। ਅਤੇ ਆਪਣਾ ਇੱਕ ਉਹਨੇ ਚੇਲਾ ਕਹਿ ਲਈਏ ਬੁਲਾ ਲਿਆ ਸ਼ਹਿਰ ਤੋਂ। ਤਾਂ ਉਹ ਲੋਕਾਂ ਨੂੰ ਕਹਿੰਦਾ ਵੀ ਦੇਖੋ, ਹੁਣ ਮੈਨੂੰ ਪੈ ਗਿਆ ਕੋਈ ਜ਼ਰੂਰੀ ਕੰਮ, ਹੁਣ ਤੱਕ ਆਪਾਂ ਜਿੰਨਾ ਤੁਹਾਡੇ ਨਾਲ ਬਿਜ਼ਨਸ ਕਰਿਆ ਤੁਹਾਡੀ ਤੁਹਾਨੂੰ ਪੇਮੈਂਟ ਹੋ ਗਈ? ਉਹ ਕਹਿੰਦੇ ਵੀ ਹਾਂ ਹੋ ਗਈ। ਕਹਿੰਦਾ ਵੀ ਦੇਖੋ, ਮੈਨੂੰ ਬਾਂਦਰਾਂ ਦੀ ਹਲੇ ਵੀ ਬਹੁਤ ਸਖਤ ਜ਼ਰੂਰਤ ਆ। ਤਾਂ ਉਹ ਕਹਿੰਦੇ ਵੀ ਹੁਣ ਤਾਂ ਬਾਂਦਰ ਹੈ ਨਹੀਂ। ਉਹ ਕਹਿੰਦਾ ਬਾਂਦਰ ਹੈ ਨਹੀਂ, ਵੀ ਇੱਦਾਂ ਕਰੋ ਤੁਸੀਂ ਹੁਣ ਜਿਹੜਾ ਮੈਨੂੰ ਇੱਕ ਬਾਂਦਰ ਲੱਭ ਕੇ ਦਊਗਾ, ਹੁਣ ਨਾ ਇੱਕ ਹਜ਼ਾਰ, ਨਾ ਦੋ ਹਜ਼ਾਰ, ਨਾ ਤਿੰਨ ਹਜ਼ਾਰ, ਹੁਣ ਪਰ ਬਾਂਦਰ ਮਿਲੂਗਾ ਪੰਦਰਾਂ ਹਜ਼ਾਰ ਰੁਪਈਆ। ਹੁਣ ਇਹ ਤੁਸੀਂ ਦੇਖ ਲਓ, ਤੁਸੀਂ ਮੈਨੂੰ ਬਾਂਦਰ ਲਿਆ ਕੇ ਦੇਣੇ ਆ ਜਾਂ ਕੀ ਕਰਨਾ। ਤਾਂ ਲੋਕਾਂ ਨੇ ਸੋਚਣਾ ਕੀ, ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਲੱਭ ਲਿਆਵਾਂਗੇ, ਦੂਰ ਦੁਰਾਡੇ ਤੋਂ ਇਕੱਠੇ ਕਰ ਲਿਆਵਾਂਗੇ, ਹੋਰ ਕੀ ਆ। ਤਾਂ ਚਲੋ ਜੀ, ਉਹ ਲੋਕਾਂ ਨੇ ਉਹਦੇ ਨਾਲ ਹਾਂ ਕਰ ਲਈ। ਪਰ ਉਹ ਕਹਿੰਦਾ ਇੱਕ ਗੱਲ ਸੋਚੋ, ਸੁਣ ਲਿਓ, ਮੈਨੂੰ ਕੋਈ ਜ਼ਰੂਰੀ ਕੰਮ ਆ, ਆਹ ਮੇਰਾ ਜਿਹੜਾ ਚੇਲਾ ਰੱਖਿਆ ਹੋਇਆ, ਹੁਣ ਇਹ ਪੇਮੈਂਟ ਤੁਹਾਨੂੰ ਨਾਲ ਦੀ ਨਾਲ ਇਹ ਕਰੂਗਾ, ਹੁਣ ਮੈਂ ਜਾਣਾ ਸ਼ਹਿਰ। ਤਾਂ ਉਹ ਕਹਿੰਦੇ ਵੀ ਠੀਕ ਆ। ਕਹਿੰਦਾ ਮੈਂ ਥੋੜ੍ਹੇ ਦਿਨਾਂ ਬਾਅਦ ਮੁੜ ਆਊਂਗਾ, ਕੋਈ ਗੱਲ ਨਹੀਂ। ਹੁਣ ਜਦੋਂ ਉਹ ਸ਼ਹਿਰ ਨੂੰ ਲੰਘ ਗਿਆ ਤਾਂ ਜਿਹੜੇ ਬਾਂਦਰ ਤੇ ਉਹ ਉੱਥੇ ਹੀ ਰਹਿ ਗਏ। ਹੁਣ ਉਹਨੇ ਪੰਦਰਾਂ ਹਜ਼ਾਰ ਰੁਪਈਏ ਪਰ ਬਾਂਦਰ ਤਾਂ ਕਹਿ ਤਾ ਵੀ ਦਊਂਗਾ, ਤਾਂ ਲੋਕ ਤਾਂ ਲਿਆਉਣ ਲੱਭਣ ਵਾਸਤੇ ਸੋਚਦੇ ਤੇ ਵੀ ਜਾਵਾਂ। ਤਾਂ ਉਹਦਾ ਚੇਲਾ ਕਹਿੰਦਾ ਵੀ ਇੱਕ ਮੀਟਿੰਗ ਰੱਖਣੀ ਆ ਆਪਾਂ ਨੇ ਪਿੰਡ ਦਿਆਂ ਨਾਲ। ਉਹਨੇ ਅਨਾਉਂਸਮੈਂਟ ਕਰਾਤੀ, ਸਾਰਾ ਪਿੰਡ ਇਕੱਠਾ ਹੋ ਗਿਆ। ਤਾਂ ਪਿੰਡ ਜਦੋਂ ਇਕੱਠਾ ਹੋਇਆ ਤਾਂ ਉਹਦਾ ਚੇਲਾ ਕਹਿੰਦਾ ਵੀ ਦੇਖੋ, ਇਹ ਕੰਪਨੀਆਂ ਬਹੁਤ ਬੜੀ, ਇਹ ਤਾਂ ਮਿਲੀਅਨ ਬਿਲੀਅਨਾਂ ਦੇ ਮਾਲਕ ਨੇ, ਇਹਨਾਂ ਨੂੰ ਕੋਈ ਘਾਟਾ ਨਹੀਂ ਪੈਣਾ। ਸੋ ਆਪਾਂ ਕਹਿ ਦਾਂਗੇ ਵੀ ਇੱਥੇ ਚੋਰੀ ਹੋ ਗਈ ਬਾਂਦਰਾਂ ਦੀ। ਉਹ ਕਹਿੰਦੇ ਵੀ ਅਸੀਂ ਗੱਲ ਨਹੀਂ ਸਮਝੇ। ਉਹ ਕਹਿੰਦਾ ਗੱਲ ਮੋਟੀ ਮੋਟੀ ਕੀ, ਮੈਂ ਤੁਹਾਨੂੰ ਸਮਝਾਉਂਦਾ। ਮੈਂ ਤੁਹਾਨੂੰ ਜੇ ਦਸ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਇੱਕ ਬਾਂਦਰ ਵੇਚਾਂ, ਤੁਸੀਂ ਉਹਨੂੰ ਵੇਚੋ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ, ਪੇਮੈਂਟ ਤਾਂ ਤੁਹਾਨੂੰ ਮੈਂ ਕਰਨੀ ਆ।
ਜਦ ਤੱਕ ਉਹਨੇ ਆਉਣਾ, ਉਹਨੇ ਕਿਹੜਾ ਇੱਥੇ ਦੇਖਣਾ ਵੀ ਬਾਂਦਰ ਕਿੱਥੇ ਆ, ਕਿਵੇਂ ਆ, ਉਹੀ ਬਾਂਦਰ ਆ ਜਾਂ ਹੋਰ ਆ। ਆਪਾਂ ਕਹਿ ਦਾਂਗੇ ਵੀ ਉਹ ਬਾਂਦਰ ਚੋਰੀ ਹੋ ਗਏ। ਤੇ ਤਾਂ ਹੁਣ ਲਾਲਚ ਕਿਹਨੇ ਤਿਆਗਿਆ, ਹੈ ਨਾ? ਤਾਂ ਲਾਲਚ ਮਨ 'ਚ ਆਇਆ ਜਦੋਂ, ਉਹ ਸਾਰੇ ਤਿਆਰ ਹੋ ਗਏ, ਕਹਿੰਦੇ ਵੀ ਹਾਂ ਠੀਕ ਆ, ਸਾਨੂੰ ਅਸੀਂ ਦਸ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਤੇਰੇ ਤੋਂ ਬਾਂਦਰ ਖਰੀਦਾਂਗੇ। ਤਾਂ ਪਿੰਡ ਦਿਆਂ ਨੇ ਜਿੰਨੇ ਉਹਨੇ ਹਜ਼ਾਰ ਰੁਪਈਏ, ਦੋ ਹਜ਼ਾਰ, ਤਿੰਨ ਹਜ਼ਾਰ ਨੂੰ ਬਾਂਦਰ ਲੱਤੇ ਤੇ ਇਕੱਲਾ ਇਕੱਲਾ ਬਾਂਦਰ ਉਹਨੇ ਦਸ ਦਸ ਹਜ਼ਾਰ ਨੂੰ ਵੇਚਤਾ ਉਹਨਾਂ ਨੂੰ, ਉਹਦਾ ਜਿਹੜਾ ਚੇਲਾ ਤਾ। ਤਾਂ ਉਹ ਦੂਏ ਦਿਨ ਹੁਣ ਜਿੱਦਣ ਦਾ ਉਹਨੇ ਦਿਨ ਰੱਖਿਆ ਵੀ ਤੁਹਾਤੋਂ ਖਰੀਦਾਂਗੇ ਕੱਲ੍ਹ ਨੂੰ, ਅੱਜ ਤੁਸੀਂ ਮੇਰੇ ਤੋਂ ਖਰੀਦ ਲਓ ਦਸ ਹਜ਼ਾਰ ਨੂੰ, ਕੱਲ੍ਹ ਨੂੰ ਪੰਦਰਾਂ ਹਜ਼ਾਰ ਨੂੰ ਤੁਹਾਤੋਂ ਮੈਂ ਖਰੀਦ ਲੈਣੇ ਆ। ਐਗਰੀਮੈਂਟ ਉਹਨੇ ਡਾਕੂਮੈਂਟ ਜਿਹਾ ਸਾਈਨ ਕਰਿਆ, ਪਿੰਡ ਦਿਆਂ ਨੂੰ ਇਕੱਲੇ ਇਕੱਲੇ ਨੂੰ ਫੜਾਤਾ। ਤਾਂ ਹੁਣ ਪਿੰਡ ਦਾ ਇਕੱਲਾ ਇਕੱਲਾ ਵੰਡ ਲਏ ਉਹਨਾਂ ਨੇ ਬਾਂਦਰ ਸਾਰੇ ਜਿੰਨੇ ਪਿੰਜਰੇ 'ਚ ਤੇ ਪਿੰਡ ਦਿਆਂ ਨੇ, ਅਤੇ ਆਪਦੇ ਆਪਦੇ ਘਰੇ ਬੰਨੀ ਬੈਠੇ ਨੇ। ਹੁਣ ਕੋਈ ਬਾਂਦਰ ਪਤੀਲੀ ਦਾ ਢੱਕਣ ਚੱਕੀ ਫਿਰਦਾ, ਕੋਈ ਢੋਲੀ ਦਾ, ਕੋਈ ਡੋਲੂ ਦਾ, ਕੋਈ ਫਰਿੱਜ 'ਚ ਬੈਠਾ। ਹੁਣ ਪਿੰਡ ਦੇ ਤਾਂ ਉਹਨਾਂ ਨੇ ਦੁਖੀ ਕਰ ਲਏ, ਉਹ ਤਾਂ ਰੋਟੀ ਨਹੀਂ ਪਕਾਉਣ ਦਿੰਦੇ ਬਾਂਦਰ ਇਕੱਲੇ ਇਕੱਲੇ ਨੂੰ ਘਰੇ। ਸੋਚਦੇ ਨੇ ਵੀ ਚੱਲ ਕੋਈ ਨਾ, ਹੁਣ ਬਸ ਇੱਕ ਵਾਰੀ ਦਿਨ ਚੜ੍ਹ ਜਾਵੇ ਵੀ ਸ਼ਹਿਰੀ ਬਾਬੂ ਨੂੰ ਇਕੱਲਾ ਇਕੱਲਾ ਬਾਂਦਰ ਪੰਦਰਾਂ ਪੰਦਰਾਂ ਹਜ਼ਾਰ ਨੂੰ ਵੇਚ ਦਈਏ। ਸ਼ਹਿਰੂ ਬਾ ਸ਼ਹਿਰੀ ਬਾਬੂ ਉਹਨਾਂ ਨੇ ਰਾਤ ਨੂੰ ਕਰਾਈ ਜਹਾ ਜਹਾਜ਼ ਦੀ ਟਿਕਟ, ਰਾਤੋਂ ਰਾਤ ਆਪਦੇ ਮਾਲਕ ਕੋਲ ਤਿੱਤਰ ਭੰਗ ਹੋ ਗਏ। ਹੁਣ ਅੱਜ ਤੱਕ ਨਾ ਉਹ ਸ਼ਹਿਰੀ ਬਾਬੂ ਮੁੜਿਆ, ਨਾ ਉਹਦਾ ਮੁੜ ਕੇ ਚੇਲਾ ਮੁੜਿਆ। ਅਤੇ ਰਹਿ ਗਈ ਕਹਾਣੀ ਬਾਂਦਰਾਂ ਦੀ, ਬਾਂਦਰਾਂ ਨੇ ਪਿੰਡ ਦੁਖੀ ਕਰ ਲਿਆ। ਹੁਣ ਬਾਂਦਰਾਂ ਨੇ ਜਿਹੜਾ ਰਸੋਈ 'ਚ ਉਹਨਾਂ ਨੂੰ ਭੁੱਸ ਪਿਆ ਹੋਇਆ ਤਾਂ ਖਾਣ ਦਾ, ਹੁਣ ਬਾਂਦਰ ਜੰਗਲ 'ਚ ਨਹੀਂ ਜਾਂਦੇ। ਜਿਹੜੇ ਉਹਨਾਂ ਦੀ ਆਟਾ, ਦਾਲ, ਕਣਕ ਘਰੇ ਤੇ ਬਾਂਦਰਾਂ ਨੇ ਸਾਰਾ ਕੁਛ ਖਾ ਕੇ ਨੁਕਸਾਨ ਜਿਹੜਾ ਜ਼ਿਮੀਂਦਾਰਾਂ ਦਾ ਪਹਿਲਾਂ ਘੱਟ ਹੁੰਦਾ ਤਾਂ ਉਹ ਵੱਧ ਕਰਤਾ। ਹੁਣ ਤੁਸੀਂ ਆਪ ਹੀ ਸਮਝਦਾਰ ਹੋ ਵੀ ਇਹ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ, ਵੀ ਲਾਲਚ ਆ ਤਾਂ ਕੀ ਹੈ ਇਹ। ਸੋ ਸੋਚ ਸਮਝ ਕੇ ਹੀ ਕਰਨਾ ਚਾਹੀਦਾ। ਕਿੱਦਾਂ ਲੱਗੀ ਵੀਡੀਓ ਕਮੈਂਟ ਕਰ ਦਿਓ, ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨਵੀਂ ਕਿਸੇ ਵੀਡੀਓ, ਨਵੇਂ ਕਿਸੇ ਕਨਸੈਪਟ 'ਤੇ। ਉਦੋਂ ਤੱਕ thank you ਸਾਰਿਆਂ ਦਾ ਵੀਡੀਓ ਦੇਖਣ ਲਈ। ਬਹੁਤ ਜਲਦ ਮਿਲਾਂਗੇ ਨਵੇਂ ਕਿਸੇ ਵੀਡੀਓ 'ਤੇ, ਹੈ ਨਾ। ਵੀਡੀਓ ਲਾਈਕ ਕਰ ਦਿਆ ਕਰੋ।